ਪਹੁੰਚੇ, ਇਹਨਾਂ ਦਾ ਬਹੁਤ ਬਹੁਤ ਧੰਨਵਾਦ ਜੀ। ਸੋ ਕਲੰਗੀ ਵਧਾ ਕੇ ਸਤਿਗੁਰਾਂ ਦੀ ਹਜ਼ੂਰੀ ਵਿੱਚ ਰੱਖਣ, ਸਤਿਗੁਰਾਂ ਦੇ ਸਤਿਕਾਰ ਨੂੰ ਮੁੱਖ ਰੱਖਦੇ ਹੋਏ ਸ਼ੇਰੇ ਤੇ ਕਲੰਗੀਆਂ ਉਤਾਰ ਕੇ ਰੱਖਣ ਦੀ ਕਿਰਪਾਲਤਾ ਕਰੋ। ਹਾਂ, ਸਾਰੀ ਰਸਮ ਗੁਰੂ ਸਾਹਿਬ ਦੀ ਹਜ਼ੂਰੀ ਵਿੱਚ ਆਗਿਆ ਲੈ ਕੇ ਆਪਾਂ ਕਰਨੀ ਹੈ। ਸੋ ਬੱਚੇ ਆ ਸਾਰੇ ਜਿਹੜੇ ਬਿਰਾਜਮਾਨ ਹੋ ਚੁੱਕੇ ਆ ਸਤਿਗੁਰਾਂ ਤੇ ਬੇਨਤੀ ਹੈ ਵੀ ਹੁਣ ਸੁਣਿਓ, ਜਿਵੇਂ ਆਪਾਂ ਆਨੰਦ ਕਾਰਜਾਂ ਦੀ ਰਸਮ ਕਰਨੀ ਹੈ। ਬੱਚੇ ਆ ਸਾਰਿਆਂ ਦੇ, ਆਓ ਆਪਾਂ ਆਗਿਆ ਲਈਏ ਸਤਿਗੁਰਾਂ ਜੀ ਤੋਂ। ਸਭ ਨੂੰ ਖੁੱਲਾ ਸੱਦਾ ਹੈ, ਸਭ ਸਤਿਕਾਰਯੋਗ ਨੇ। ਕਾਰਜ ਦੇ ਸਵਾਰ ਸਤਿਗੁਰ ਸੱਚ ਸਾਖੀਐ। ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ।
ਹੋਈਆਂ ਜੀ।
ਲੱਖ ਖੁਸ਼ੀਆਂ ਹੋਈਆਂ ਜੀ, ਲੱਖ ਖੁਸ਼ੀਆਂ ਹੋਈਆਂ ਜੀ।
ਲੱਖ ਖੁਸ਼ੀਆਂ ਹੋਈਆਂ ਜੀ, ਲੱਖ ਖੁਸ਼ੀਆਂ ਹੋਈਆਂ ਜੀ, ਲੱਖ ਖੁਸ਼ੀਆਂ ਹੋਈਆਂ ਜੀ।
ਕੀਤਾ ਲੋੜੀਏ, ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਏ।
ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਏ। ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਏ। ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਏ। ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਏ।
ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਗੁਰਾਂ ਦੇ ਕੋਲੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਏ। ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਜਿਹੜਾ ਕੰਮ ਕੀਤਾ ਲੋੜੀਏ।
ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ, ਜਿਹੜਾ ਕੰਮ
ਪਹਿਲਾਂ ਆਗਿਆ ਗੁਰਾਂ ਦੇ ਕੋਲੋਂ ਲੈ ਲਈਏ। ਭਾਈ ਰਣਧੀਰ ਸਿੰਘ ਜੀ ਪ੍ਰਧਾਨ ਜੀ, ਉਹਨਾਂ ਨੂੰ ਬੇਨਤੀ ਹੈ।
ਬਹੁਤ ਬਹੁਤ ਧੰਨਵਾਦ ਸਾਡੇ ਬਹੁਤ ਹੀ ਸਤਿਕਾਰਯੋਗ ਜੈ ਮਾਂ ਸ਼ਾਰਦਾ ਸੇਵਾ ਕੀਰਤਨ, ਜੋ ਆਏ ਸਾਲ ਇਹ ਵੀ ਲੜਕੀਆਂ ਦੀਆਂ ਸ਼ਾਦੀਆਂ ਕਰਦੇ ਆ। ਵਾਹ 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 ਵਾਹ, ਕਿਰਪਾ ਹੋ ਗਈ ਤੇਰੀ ਮਾਲਕਾ, ਵਾਹ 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 ਵਾਹ, ਕਿਰਪਾ ਹੋ ਗਈ ਤੇਰੀ ਮਾਲਕਾ।
ਕਿਰਪਾ ਹੋ ਗਈ ਤੇਰੀ ਮਾਲਕਾ, ਵਾਹ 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 ਵਾਹ, ਕਿਰਪਾ ਹੋ ਗਈ ਤੇਰੀ ਮਾਲਕਾ, ਵਾਹ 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 ਵਾਹ, ਕਿਰਪਾ ਹੋ ਗਈ ਤੇਰੀ ਮਾਲਕਾ, ਵਾਹ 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 ਵਾਹ, ਕਿਰਪਾ ਹੋ ਗਈ ਤੇਰੀ ਮਾਲਕਾ।
ਖੁਸ਼ੀਆਂ ਹੋਈਆਂ ਜੀ,
ਲੱਖ ਖੁਸ਼ੀਆਂ ਹੋਈਆਂ ਜੀ, ਲੱਖ ਖੁਸ਼ੀਆਂ ਹੋਈਆਂ ਜੀ,
ਲੱਖ ਖੁਸ਼ੀਆਂ ਹੋਈਆਂ ਜੀ, ਲੱਖ ਖੁਸ਼ੀਆਂ ਹੋਈਆਂ ਜੀ, ਸਿੰਘ ਜੀ ਪਹੁੰਚੇ, ਉਹਨਾਂ ਦਾ ਵੀ ਧੰਨਵਾਦ।
ਲੱਖ ਖੁਸ਼ੀਆਂ।
ਸੋ ਆਓ ਹੁਣ ਬੇਨਤੀ ਇਹ ਆ ਵੀ ਆਨੰਦ ਕਾਰਜਾਂ ਦੀ ਰਸਮ ਬਾਬਾ ਹਰਪ੍ਰੀਤ ਸਿੰਘ ਜੀ ਨੰਗਲ ਕਲਾਂ ਤੋਂ ਹਾਜ਼ਰੀ ਭਰ ਰਹੇ ਆ, ਬਹੁਤ ਸੇਵਾ ਕਰਦੇ ਆ। ਸੋ ਆਪਾਂ ਜੋ ਸਭ ਤੋਂ ਪਹਿਲਾਂ ਆਰੰਭਤਾ ਦੀ ਅਰਦਾਸ ਹੋਣੀ ਹੈ ਸਤਿਗੁਰਾਂ ਦੀ ਹਜ਼ੂਰੀ ਵਿੱਚ। ਬਹੁਤ ਧੰਨਵਾਦ ਸਾਡੇ ਪੱਤਰਕਾਰ ਜੀ।